ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਦੋ ਇਸ਼ੂਸ ਨੇ ਅਲੱਗ-ਅਲੱਗ ਇੱਕ ਸਾਡਾ ਮਾਨਯੋਗ ਡੀਜੀ ਸਾਹਿਬ ਵੱਲੋਂ ਜਿਹੜੀਆਂ ਡਾਇਰੈਕਸ਼ਨਸ ਨੇ ਕਿ ਕ੍ਰਾਈਮ ਪ੍ਰੀਵੈਂਸ਼ਨ ਵੱਲ ਪਾਸੇ ਪੂਰੀ ਐਕਟੀਵਿਟੀ ਧਿਆਨ ਦਿੱਤਾ ਜਾਵੇ ਉਹਦੇ ਚ ਸਪੈਸ਼ਲ ਸੈਲ ਰਾਜਪੁਰਾ ਵੱਲੋਂ ਤਿੰਨ ਬੰਦੇ ਰੈਸਟ ਕੀਤੇ ਗਏ ਨੇ ਆਕਾਸ਼ਦੀਪ ਸਿੰਘ ਏ ਕਪੂਰਥਲੇਆ ਰਹਿਣ ਵਾਲਾ ਅਮਰਜੀਤ ਸਿੰਘ ਏ ਜਲੰਧਰ ਦਾ ਰਹਿਣ ਵਾਲਾ ਤੇ ਕਮਲਦੀਪ ਸਿੰਘ ਇਹ ਵੀ ਜਲੰਧਰ ਦਾ ਰਹਿਣ ਵਾਲਾ ਇਹਨਾਂ ਕੋਲੋਂ ਤਿੰਨ ਵੈਪਨ ਰਿਕਵਰ ਹੋਏ ਨੇ 232 ਬੋਰ ਦੇ ਪਿਸਟਲ ਨੇ ਤੇ ਇੱਕ ਦੇਸੀ ਕਟਾ 32 ਬੋਰ ਦਾ ਦਾਲ 5 ਮੈਗਜ਼ੀਨ ਰਿਕਵਰ ਹੋਏ ਨੇ 12 ਕਾਰਤੂਸ 32 ਬੋਰ ਦੇ ਤੇ 14 ਜਿੰਦਾ ਕਾਰਤੂਸ 12 ਬੋਰ ਦੇ ਤੇ ਨਾਲ ਇਹਨਾਂ ਦੇ 20 ਗ੍ਰਾਮ ਹੇਰੋਇਨ ਰਿਕਵਰ ਹੋਈ। ਸੋ ਐਨਡੀਪੀਐਸ ਦਾ ਪਰਚਾ ਤੇ ਨਾਲ ਆਬਜੈਕਟ ਦੇ ਐਫਆਈਆਰ ਹੋਈ ਇਹਨਾਂ ਦੇ। ਇਹਨਾਂ ਦੇ ਜਿਹੜੇ ਨੇੜਲੇ ਸਾਥੀ ਨੇ ਪ੍ਰਿੰਸ ਤੇ ਗੋਲੂ ਏ অলরেਡੀ ਜੇਲ ਚ ਬੰਦ ਨੇ ਇਨਾਂ ਤੋਂ ਵੀ ਵੈਪਨ ਰਿਕਵਰ ਹੋਏ ਸੀ ਇਨਾਂ ਤੇ ਪਹਿਲਾਂ 307 ਤੇ ਲੜਾਈ ਝਗੜੇ ਦੇ ਪਰਚੇ ਦਰਜ ਨੇ ਜਿਹੜੇ ਇਹ ਹੁਣ ਤਿੰਨ ਬੰਦੇ ਅਰੈਸਟ ਕੀਤੇ ਗਏ ਨੇ ਇਹ ਇਨਫੋਰਮੇਸ਼ਨ ਦੇ ਬੇਸਿਸ ਤੇ ਅਰੈਸਟ ਕੀਤੇ ਗਏ ਨੇ ਇਨਾਂ ਤੇ ਪਹਿਲਾਂ ਕੋਈ ਐਫ ਆਈ ਆਰ ਨਹੀਂ ਹੈ ਸੋ ਇਹ ਪ੍ਰੀਵੈਂਸ਼ਨ ਵਿੱਚ ਬਹੁਤ ਜ਼ਰੂਰੀ ਸੀਗਾ ਕਿ ਇਹਨਾਂ ਨੂੰ ਫੜਿਆ ਜਾਵੇ ਨਹੀਂ ਤੇ ਅਦਰਵਾਇਜ਼ ਜਿਹੜੇ ਵੈਪਨ ਇਨਾਂ ਕੋਲ ਸੀ ਉਹਦੇ ਨਾਲੇ ਕੋਈ ਨਾ ਕੋਈ ਵਾਰਦਾਤ ਕਰ ਸਕਦੇ ਸੀ ਕਿਸੇ ਦਾ ਜਾਨੀ ਤੇ ਮਾਲੀ ਨੁਕਸਾਨ ਹੋ ਸਕਦਾ ਸੀ ਸੋ ਇਹ ਚੰਗਾ ਕੰਮ ਹੋਇਆ ਕਿ ਇਹ ਬੰਦੇ ਅਰੈਸਟ ਹੋ ਗਏ। ਸੈਕਿੰਡ ਜਿਹੜਾ ਇਸ਼ੂ ਹੈ ਸਦਰ ਪਟਿਆਲੇ ਦਾ ਉਹਦੇ ਚ ਇੱਕ ਪੈਟਰੋਲ ਪੰਪ ਹੈ ਸਰਵੰਤ ਸਿੰਘ ਆਇਲ ਕੰਪਨੀ ਦਾ ਪੈਟਰੋਲ ਪੰਪ ਹੈ ਜਿਹਦੇ ਤੇ ਲੁੱਟ ਹੋਈ ਸੀ 4924। ਸੋ ਇਹਦੇ ਵਿੱਚ ਇਨਚਾਰਜ ਸੀਆਈਏ ਡੀਐਸਪੀ ਡੀ ਸਾਹਿਬ ਐਸਪੀ ਡੀ ਸਾਹਿਬ ਨੇ ਬੜੀ ਮਿਹਨਤ ਕਰਦੇ ਹੋਏ ਇਹਦੇ ਚਾਰ ਬੰਦੇ ਅਰੈਸਟ ਕਰ ਲਏਗੇ ਨੇ। ਜਿਹੜੇ ਦੋ ਮੇਨ ਐਕਿਊ ਸੀ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਉਹਨਾਂ 'ਚੋਂ ਇੱਕ ਬੰਦਾ ਅਰੈਸਟ ਹੋ ਗਿਆ ਨਾਲ ਜਿਹੜੇ ਬਾਕੀ ਤਿੰਨ ਬੰਦੇ ਸੀ ਜਿਨ੍ਹਾਂ ਨੇ ਰੈਕੀ ਕੀਤੀ ਸੀ ਜਿਨ੍ਹਾਂ ਨੇ ਇਹਨਾਂ ਨੂੰ ਸਾਰਾ ਕੁਝ ਇਨਫੋਰਮੇਸ਼ਨ ਦਿੱਤੀ ਸੀ ਤੇ ਇਹਨਾਂ ਦੀ ਮਦਦ ਕੀਤੀ ਸੀ ਇਹ ਵਾਰਦਾਤ ਨੂੰ ਐਗਜ਼ੀਕਿਊਟ ਕਰਨ 'ਚ ਉਹਨਾਂ ਨੂੰ ਵੀ ਨਾਲ ਅਰੈਸਟ ਕਰ ਲਿਆ ਗਿਆ ਜਿਹੜੇ ਇਹਨਾਂ 'ਚੋਂ ਪੰਜ ਬੰਦਿਆਂ 'ਚੋਂ ਚਾਰ ਬੰਦੇ ਜਿਹੜੇ ਅਰੈਸਟ ਹੋਏ ਨੇ ਇਹਨਾਂ ਦਾ ਰਿਕਾਰਡ ਕਲੀਨ ਹੈ ਪਹਿਲਾਂ ਕੋਈ ਪਰਚਾ ਨਹੀਂ ਹੈ ਬਟ ਜਿਹੜਾ ਇੱਕ ਬੰਦਾ ਯੈਟ ਟੂ ਬੀ ਅਰੈਸਟਡ ਹੈ ਇਹਦੇ ਤੇ ਪਹਿਲਾਂ ਇੱਕ ਪਰਚਾ ਹੈਗਾ ਇਹ ਦੂਜਾ ਪਰਚਾ ਇਹਦੇ ਤੇ ਦਰਜ ਹੋਇਆ ਸੋ ਇਹਦੇ ਨਾਲ ਜਿਹੜੀ ਇਹ ਵਾਰਦਾਤ ਹੋਈ ਸੀ ਰਾਤ ਨੂੰ ਇਹ ਟੇਲਪੁਆਇੰਟ ਗਈ ਸੀ ਉਸ ਤੋਂ ਬਾਅਦ ਹਥਿਆਰਾਂ ਦੇ ਨਾਲ ਹਮਲਾ ਕਰਤਾ ਸੀ ਇਹ ਵੀ ਟ੍ਰੇਸ ਕਰ ਲਈ ਗਈ ਹੈ ਸੋ ਇਹ ਦੋਵੇਂ ਜਿਹੜੇ ਕੇਸਿਸ ਸੀਗੇ ਬੜੇ ਇੰਪੋਰਟੈਂਟ ਨੇ ਬਿਕਾਜ਼ ਜਿਵੇਂ ਸ਼ੁਰੂ ਤੋਂ ਕਹਿੰਦੇ ਆਏ ਆ ਕਿ ਪਬਲਿਕਲੀ ਸੇਫ ਐਨਵਾਇਰਨਮੈਂਟ ਪ੍ਰੋਵਾਈਡ ਕਰਨਾ ਪਟਿਆਲਾ ਪੁਲਿਸ ਦੀ ਮੁਡਲੀ ਜ਼ਿੰਮੇਵਾਰੀ ਹੈ ਸਾਡਾ ਮੁਡਲਾ ਕੰਸਰਨ ਹੈ ਸੋ ਉਸ ਦੀ ਲੜੀ ਵਿੱਚ ਬੰਦੇ ਅਰੈਸਟ ਕੀਤੇ ਗਏ ਨੇ ਇੱਕ ਪ੍ਰੀਵੈਂਸ਼ਨ ਦੇ ਤੌਰ ਤੇ ਤੇ ਦੂਜਾ ਜਿਹੜੀ ਵਾਰਦਾਤ ਹੋਈ ਸੀ ਉਹਨੂੰ ਟ੍ਰੇਸ ਕਰਨ ਦੇ ਤੌਰ ਤੇ ਇਹ ਜਿਹੜੇ ਤਿੰਨ ਬੁੜੀ ਸੀ ਕਿਹੜੇ ਗਾਂ ਦਾ ਤਾਲੂਕ ਆ ਫਰਕ ਦੇ ਇਹ ਕਿਸੇ ਵੱਡੇ ਗੈਂਗ ਨਾਲ ਐਸੋਸੀਏਟਡ ਨਹੀਂ ਹੈਗੇ ਬਟ ਇਹਨਾਂ ਦੇ ਜਿਹੜੇ ਦੋ ਸਾਥੀ ਮੈਂ ਤੁਹਾਨੂੰ ਦੱਸਿਆ ਪ੍ਰਿੰਸ ਤੇ ਗੋਲੂ ਇਹ ਆਲਰੇਡੀ ਜੇਲ੍ਹ ਚ ਬੰਦ ਨੇ ਸਰ ਕੋਈ ਵੱਡੀ ਵਾਰਦਾਤ ਕਰਨ ਲਈ ਕੋਈ ਇਹਦਾ ਮਰਸੂਬਾ ਹੈਗਾ ਸੀ ਇਹ ਤਫਤੀਸ਼ ਚਾਊਗਾ ਜੀ ਬਿਕਾਉਜ਼ ਹਜੇ ਅਰੈਸਟ ਹੋਏ ਨੇ ਸਾਰੀ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ ਪੁੱਛਗਿੱਛ ਕਰਨ ਤੋਂ ਬਾਅਦ ਕਲੀਅਰ ਹੋਊਗਾ ਕਿ ਕਿਹੜੇ ਕੰਮ ਲਈ ਇਹ ਵੈਪਨ ਲੈ ਕੇ ਆਏ ਸੀ ਕਿ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਸੀ ਟਾਰਗੇਟ ਕੌਣ ਸੀਗਾ ਜਿਹੜੀ ਵਾਰਦਾਤ ਕਰਨੀ ਸੀ ਉਹ ਬਾਤ ਚ ਕਲੀਅਰ ਹੋਊ। ਇਹ ਸਟੂਡੈਂਟ ਸਰ ਕਿ ਆਮ ਕੰਮ ਕਰਦੇ ਨੇ। ਨਹੀਂ ਇਹ ਕੰਮ ਕਰ ਰਹੇ ਨੇ। ਸਰ ਕਿੱਥੋਂ ਲੈ ਕੇ ਆਏ? ਇਹ ਵੀ ਅਜੇ ਤਫ਼ਤੀਸ਼ ਦਾ ਪਾਰਟ ਹੈ ਕਿ ਕਿੱਥੋਂ ਲੈ ਕੇ ਆਏ, ਕਿੰਨੇ ਦਾ ਲੈ ਕੇ ਆਏ ਤੇ ਕਦੋਂ ਲੈ ਕੇ ਆਏ। ਸਰ ਤਾਂ ਪੜਾਈ ਕਿ ਨਹੀਂ ਕਰੀ ਹੈ ਕਿਸੇ ਨੇ। ਪੜਾਈ ਜੇ ਕੀਤੀ ਹੁੰਦੀ ਫਿਰ ਇਹ ਤਾਂ ਕੰਮ ਕਰਨ ਦੀ ਲੋੜ ਨਹੀਂ ਜਾਣੀ ਕਿ ਬਈ 10ਵੀਂ 10ਵੀਂ 11ਵੀਂ ਕੀਤੀ ਹੋਗੀ ਜੀ ਇਹਨਾਂ ਨੇ। ਸਰ ਕੋਈ ਗਹਿਨ ਸਰ ਜਿਹੜੇ ਦੁੱਧਾ ਕਰੋ ਬੈਂਕਵਾਰ 20 ਹੋ ਸਕਦਾ ਸੀ, ਬਿਲਕੁਲ ਹੋ ਸਕਦਾ ਸੀ। ਤੇ ਟਾਰਗੇਟ ਕਿਲਿੰਗ ਵੀ ਕੋਈ ਹੋ ਸਕਦੀ ਸੀ ਜਿਹਨੂੰ ਅਵਰਟ ਕੀਤਾ ਗਿਆ। ਜਿਹੜੇ ਦੂਜੇ ਪੰਪ ਵਾਲੇ ਜਿਹੜੇ ਲੁੱਟਣ ਵਾਲੇ ਕਰਵਾ ਉਹ ਵੀ ਕੋਈ ਕੰਮਕੁਮ ਕਰਦੇ ਸੀ ਜਾਂ ਬਿੱਲੇ ਆ ਜੀ ਉਹ ਉਹ ਵੀ ਵੇਲੇ ਹੀ ਸੀਗੇ ਸੋ ਤਿੰਨ ਜਿਹੜੇ ਇਹਨਾਂ ਚੋਂ ਮੈਂ ਦੱਸਿਆ ਜਿਹੜਾ ਨੇ ਐਗਜ਼ੀਕਿਊਟ ਕਰਨ ਚ ਮਦਦ ਕੀਤੀ ਸੀ ਉਹ ਪੈਟਰੋਲ ਪੰਪ ਤੇ ਕੰਮ ਕਰਦੇ ਸੀ ਮਤਲਬ ਤੁਸੀਂ ਇਹਨੂੰ ਕਹਿ ਸਕਦੇ ਹੋ ਕਿ ਇਨਸਾਈਡਰ ਜੌਬ ਸੀਗਾ ਉਹਨਾਂ ਨੇ ਸਾਰੀ ਇਹਨਾਂ ਨੂੰ ਸੂਹ ਦਿੱਤੀ ਸੀ ਸਾਰਾ ਕੁਝ ਦੱਸਿਆ ਸੀ ਕਿ ਇੰਨੀ ਸੇਲ ਹੋਈ ਹੈ ਇੰਨੇ ਪੈਸੇ ਉੱਤੇ ਪਏ ਨੇ ਸੋ ਜਿਹੜਾ ਦੋ ਬੰਦੇ ਬਾਕੀ ਨੇ ਉਹ ਵੇਲੇ ਸਰ ਇਹ ਫੜੇ ਤੁਸੀਂ ਇਹ ਪਟਿਆਲੇ ਤੋਂ ਫੜੇ